Sucha Singh Langah ਦਾ ਅਕਾਲੀ ਦਲ ਦੀ ਭਰਤੀ ਤੇ ਵੱਡਾ ਬਿਆਨ ਹੈ। ਜਾਂ ਸੁੱਚਾ ਸਿੰਘ ਲੰਗਾਹ ਦਾ ਕਹਿਣਾ ਹੈ ਕਿ ਪਹਿਲਾਂ ਕਦੇ ਵੀ ਸਿੰਘ ਸਾਹਿਬਾਨਾਂ ਨੇ ਭਰਤੀ ਪ੍ਰਕਿਰਿਆ ਦੇ ਵਿੱਚ ਕੋਈ ਦਖਲ ਨਹੀਂ ਦਿੱਤਾ। ਐਸਜੀਪੀਸੀ ਮੈਂਬਰ ਸੰਗਤ ਵੱਲੋਂ ਚੁਣੇ ਜਾਂਦੇ ਨੇ। ਗੁਰਦੁਆਰਾ ਐਕਟ ਦੇ ਵਿੱਚ ਅੰਤਰਿਮ ਕਮੇਟੀ ਨੂੰ ਵੱਡੇ ਅਧਿਕਾਰ ਦਿੱਤੇ ਗਏ ਨੇ। ਏਜੰਸੀਆਂ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇ ਰਹੀਆਂ ਨੇ। ਅਸੀਂ ਏਜੰਸੀਆਂ ਦੀ ਚਾਲ ਕਦੇ ਵੀ ਨਹੀਂ ਪੂਰੀ ਹੋਣ ਦੇਵਾਂਗੇ। ਜੇ ਅਸੀਂ ਏਜੰਸੀਆਂ ਦੀ ਚਾਲ ਨਾ ਸਮਝੇ ਤਾਂ ਵੱਡਾ ਖੂਨ ਖਰਾਬਾ ਹੋ ਸਕਦਾ ਹੈ। ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਜੋ ਵੀ ਫੈਸਲਾ ਕੀਤਾ, ਉਹ ਬਿਲਕੁਲ ਸਹੀ ਸੀ। ਖੂਨ ਖਰਾਬੇ ਤੋਂ ਬਚਾਉਣ ਲਈ ਹੀ ਐਸਜੀਪੀਸੀ ਨੇ ਇਹ ਫੈਸਲਾ ਲਿਆ। ਜਾਂ ਸੁੱਚਾ ਸਿੰਘ ਲੰਗਾਹ ਬੋਲਦੇ ਨਜ਼ਰ ਆਏ। ਉਹਨਾਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਪੰਜਾਬ ਅਤੇ ਸਿੱਖ ਕੌਮ ਦੇ ਲਈ ਵੱਡਾ ਯੋਗਦਾਨ ਰਿਹਾ। ਸਿੱਖ ਕੌਮ ਨੂੰ ਨੀਵਾਂ ਕਰਨ ਦੇ ਲਈ ਜਾਣਬੁੱਝ ਕੇ ਉਹਨਾਂ ਕੋਲੋਂ ਫਖਰੇ ਕੌਮ ਵਾਪਸ ਲਿਆ ਗਿਆ। ਸੋ ਸੁੱਚਾ ਸਿੰਘ ਲੰਗਾਹ ਅੱਜ ਵੱਖ-ਵੱਖ ਮਸਲਿਆਂ ਤੇ ਜ਼ੋਰਦਾਰ ਢੰਗ ਨਾਲ ਬੋਲਦੇ ਨਜ਼ਰ ਆਏ।
ਅੱਜ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ ਸਿੰਘ ਸਾਹਿਬਾਨਾਂ ਨੇ ਦਖਲ ਨਹੀਂ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ। ਅਕਾਲੀ ਦਲ ਹੋਂਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ, ਉਹ ਚੰਗਿਆਂ ਲੋਕਾਂ ਨੂੰ ਸਮਾਂ ਆਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ ਹੈ। ਜਿਹੜੇ ਲੋਕ ਲੋਕਾਂ ਦੀ ਕਚਹਿਰੀ ਵਿੱਚੋਂ ਜਿੱਤ ਕੇ ਆਉਂਦੇ ਨੇ, ਜਿੱਧਰ ਮੈਜੋਰਟੀ ਹੁੰਦੀ ਹੈ, ਉਹ ਆਪਣਾ ਪ੍ਰਧਾਨ ਚੁਣਦੇ ਨੇ, ਉਹ ਆਪਣੀ ਐਗਜ਼ੈਕਟਿਵ ਚੁਣਦੇ ਨੇ। ਤੇ ਜਿਹੜਾ ਐਕਟ ਬਣਿਆ ਵਾ, ਸਰਕਾਰ ਨੇ ਬਣਾਇਆ, ਉਸ ਐਕਟ ਦੇ ਮੁਤਾਬਕ ਜੋ ਪਾਵਰਾਂ ਐਗਜ਼ੈਕਟਿਵ ਨੂੰ ਨੇ, ਉਹ ਫੈਸਲੇ ਲੈਂਦੀਆਂ ਨੇ। ਪਹਿਲੀ ਵਾਰ ਹੈ ਕਿ ਇਤਿਹਾਸ ਵਿੱਚ ਅੰਗਰੇਜ਼ ਤੋਂ ਬਾਅਦ ਜਦ ਕਿ ਦਿੱਲੀ ਵਾਲੇ ਇਹਦੇ ਵਿੱਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਅੱਜ ਮੈਂ ਸਮਝਦਾ ਵਾਂ ਸੈਂਟਰ ਦੀਆਂ ਏਜੰਸੀਆਂ ਘੁਮਾ ਗਈਆਂ ਪੰਜਾਬ ਦੀ ਧਰਤੀ ਤੇ ਸਾਨੂੰ ਲੋਕਾਂ ਨੂੰ। ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ, ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ ਔਰ ਉਸ ਵੱਡੇ ਖੂਨ ਖਰਾਬੇ ਤੋਂ ਬਚਾਉਣ ਲਈ, ਪੰਜਾਬ ਦੀ ਧਰਤੀ ਤੇ ਫੇਰ ਖੂਨ ਡੁੱਲਣ ਤੋਂ ਬਚਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ, ਅਸੀਂ ਉਹਨੂੰ ਸਿਰ ਝੁਕਾਉਂਦੇ ਆ। ਤੁਹਾਨੂੰ ਯਾਦ ਆ, ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀ।
ਆਖਰ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ, 13 ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, 22 ਸਾਲ ਦੀ ਜੇਲ੍ਹ ਕੱਟੀ, ਪੰਜ ਵਾਰ ਮੁੱਖ ਮੰਤਰੀ ਬਣਿਆ। ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ ਪੰਜਾਬ ਵਾਲਿਆਂ ਨੇ ਖੋਹਿਆ? ਮਰੇ ਹੋਏ ਬੰਦੇ ਤੋਂ ਫਖਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਖਰੇ ਕੌਮ ਖੋਹਿਆ ਵਾ।